ਅੱਜ ਇੱਕ ਤੇ ਸਵਾਲ ਉੱਠਿਆ ਸਿੱਟਲ ਨਾ ਕਨਨ ਸਾਹਿਬ ਵੱਲੋਂ ਕਿ ਜਿਹੜੇ ਇਹ ਪਾਣੀਆਂ ਜਿਹੜਾ ਸਾਡੇ ਹਵਾਵਾਂ 에ਰਪੋਰਟ ਰਹੇ ਨੇ ਉਹਨਾਂ ਨੂੰ ਕੋਈ ਵੀ 파ਰਟੀ ਕਿਸੇ ਪ੍ਰਕਾਰ ਦਾ ਆਉਦਾ ਜਾਂ ਪ੍ਰੋਜੈਕਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ ਪਰ ਸਾਡੀ ਸਤਜਨ੍ਰਿਤੀ ਦੇਖੋ ਪੰਜਾਬੀਆਂ ਜੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ ਗਿਦਰ ਗੁਪਤਾ ਜੀ ਨੂੰ ਸਾਰੇ ਜਨਮ ਦੇ ਹੋਣਿਆ ਟ੍ਰਾਇਡੈਂਟ ਤਵਾ ਹਾਈ ਟ੍ਰੀਅ ਬਾਬਟੀ ਉਹ ਜਿਹੜੀ ਵੀ ਸਰਕਾਰ ਰਹੀ ਹੈ ਉਸ ਸਰਕਾਰ ਕੀ ਜਿਹੜੁ ਨੇ ਕਰੇ ਹੁਣ ਵੀ ਆ ਪਹਿਲੀਆਂ ਸਰਕਾਰਾਂ ਦੀ ਲਹਿ ਜੀ ਕਿ ਇਹ ਆਪਾਂ ਇਕੱਲੇ ਮੁੰਡੇ ਦਰਿਆ ਦੀ ਗੱਲ ਕੀਤੀ ਜਾਂ ਇਕੱਲੇ ਲੁਧਿਆਣੇ ਫੈਕਟਰੀਆਂ ਦੀ ਗੱਲ ਕੀਤੀ ਜਾਂ ਜਲੰਧਰ ਦੇ ਗੱਲ ਕੀਤੀ ਕਿ ਪੂਰੇ ਪੰਜਾਬ 'ਚ ਹੀ ਹੋ ਰਿਹਾ ਛੋਗਨਾ ਮੋਟੀਆਂ ਫੈਕਟਰੀਆਂ ਨੇ ਕੋ ਕਾਰਖਾਨੇ ਨੇ ਜਿੱਥੇ ਜਿੱਥੇ ਵੀ ਲੱਗੇ ਨੇ ਉਹ ਜਿਹੜੇ ਨਹੀਂ ਪਾਣੀ ਕਿਸੇ ਦਰਿਆ ਨਹਿਰ ਸੁਵਿਸ਼ੀ ਚ ਪਾਉਂਦੇ ਉਹ ਤਾਂ ਵੀ ਨਾ ਪਾਈ ਜਾਂਦੇ ਉਹ ਕਿਰਕਾਰ ਫਰਦਾ ਸੁਗੜ ਧਲਾ ਫਿਕੀ ਜਾਂਦਾ ਪਰ ਪਾਣੀ ਦੇ ਰੇਸ਼ਤੇ ਜਾਂਦੀ ਕਿੱਥੇ ਆ ਇਹ ਵੀ ਪਤਾ ਲੱਗਿਆ ਹਾਲ ਤੱਕ ਕਿਉਂ ਬੰਦੇ ਇੰਨੇ ਤਾਕਤਵਰ ਨੇ ਜਿਹੜੀ ਵੀ ਸਰਕਾਰ ਆ ਜਾਂਦੀ ਹੈ ਉਹ ਗੇਰਮੈਂਟ ਬਣ ਜਾਂਦੇ ਆ ਉਹਨਾਂ ਵੱਲ ਵੀ ਝਾਕਦੇ ਨਹੀਂ ਕੀ ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ ਉਹਨਾਂ ਦੀਆਂ ਡਾਇਨਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਹੱਥ ਕੌਣ ਪਾਊਗਾ ਇਹ ਬਹੁਤ ਵੱਡਾ ਸਵਾਲ ਆ ਸਾਰਨਾ ਪਾਰਟ ਨੇ ਕਹਿ ਲਊਂਦੀਆਂ ਨੇ ਕਿ ਠੀਕ ਹੈ ਜੀ ਅਸੀਂ ਉਹਦੇ ਬੰਦਿਆਂ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ ਪਰ ਪਤਾ ਨਹੀਂ ਉਦੋਂ ਕੀ ਇਹਨਾਂ ਦੇ ਪਾਰਟੀਆਂ ਦੇ ਆਯੂਜਨਾ ਬਣ ਜਾਂਦੀਆਂ ਐ ਜਾ ਪੈਸਾ ਨਾ ਪਾ ਰੂਗੇ ਬੋਟਾ ਪੈਸਾ ਸੜਾਉਂਦੇ ਨੇ ਜਿਹੜੀ ਹੈਰਾਨੀ ਦੀ ਗੱਲ ਹੈ ਕਿ ਐਸ ਵਾਰੀ ਵੀ ਹੋਇਆ ਸਤਨਾਮ ਸਿੰਘ ਸਪਾਰਟੀ ਦੇ ਤਰ੍ਹਾਂ ਸਰਕਾਰ ਪਰਮਸਰ ਬੈਠੇ ਆ ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਹੀ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਖੜ ਜਾਂਦੇ ਆ ਬੋਲ ਕੇ ਆਉਂਦੇ ਆ ਤੇ ਦੂਜੇ ਪਾਸੇ ਰਸਵਾ ਮੈਂਬਰ ਨੇ ਸਤਨਾਮ ਸਿੰਘ ਸੰਧੂ ਨੇ ਯੋਜਾ ਉੱਤਰਾਧਿਕਾਰੀ ਬੋਲ ਕੇ ਆਉਂਦਾ ਵੀ ਸਾਨੂੰ ਬੁੱਢਾ ਕਰਿਆ ਪੰਜਾਬੀਆਂ ਨੂੰ ਮਾਰ ਦੇ। ਇੱਕ ਤਾਂ ਇਹ ਰੂਲ ਦੇਖੋ ਗੱਲ ਬਾਰੀ ਬਾਰੀ ਇਹੀ ਆਈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮ 바ਲੀ ਨਾਂ ਲਾਗੇ ਆਪਾਂ ਇਹ ਗੱਲ ਬਿਲਕੁਲ ਜਾਇਜ਼ਾ ਬਹੁਤ ਹੋ ਗਿਆ। ਹੁਣ ਤਾਂ ਜੇ ਪੰਜਾਬ ਹੀ ਨਾ ਬਚਿਆ ਤੇ ਲੋਕ ਹੀ ਨਾ ਬਚੇ ਕਿਉਂਕਿ ਅਸੀਂ ਸਾਰੇ ਸਾਡੀ ਸਮੁੱਚੀ ਸੰਸਕ੍ਰਿਤੀ ਟੀਮ ਜਿੱਦੀ ਬੈਠੀ ਆ। ਅੱਜ ਪਿਛਲੇ 2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ ਦੇ ਗਏ ਆ ਉਸ ਜ਼ਿਲ੍ਹੇ ਚ ਗਏ ਆ ਨਾ ਜਿੰਨਾ ਪਿੰਡਾਂ ਦੇ ਵਿੱਚ 100 ਮਗਰ 80 ਬੰਦਿਆਂ ਨੂੰ ਤਾਲਾ ਪੀੜੀਆ ਜਾਂ ਕੈਂਸਰ ਦਾ ਜੇ ਮੈਂ ਗੱਲ ਕਰਾਂ ਹੋਰ ਫਾਇਲਕਾ ਤੋਂ ਲੈ ਕੇ ਫਰੀਦਕੋਟ ਮੁਕਸਰਾ ਕੋਈਪੁਰ ਮੁਕੇ ਦੇ ਪਿੰਡ ਖੜਗਿਆਲੇ ਪਿੰਡ ਦੇ ਵਿੱਚ 1 ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ 20-22 ਸਾਲ ਦੇ ਨੌਜਵਾਨ ਬਹੁਤ ਬੁਰਾ ਹਾਲਾਤ ਲੋਕਾਂ ਦਾ ਆਪਾਂ ਸੋਚ ਨਹੀਂ ਸਕਦੇ ਉਹ ਲੋਕ ਮਰ ਲਈ ਯੂ ਹੋ ਰਹੇ ਨੇ ਜੇ ਹੁਣ ਸਾਡੇ ਕੋਲ ਜੇ ਉਹ ਲੋਕ ਨਾ ਬੱਚੇ ਸਭ ਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾ ਰਿਹਾ ਤੇ ਸਾਡੀਆਂ ਪੁਰਸ਼ੀਆਂ ਸਾਡੀਆਂ ਸਿਆਖਤਾਂ ਵੀ ਕਿਵੇਂ ਚਾਉਂਦੀਆਂ ਨੇ ਇਸ ਲਈ ਬਹੁਤ ਵੱਡਾ ਸਵਾਲ ਸਾਰਾ ਸਿਆਸੀ ਤਰ੍ਹਾਂ ਦੇ ਗਿਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆਂ ਸ਼੍ਰੋਮਣੀ ਕਾਲੀਦਾਲ ਪ੍ਰਸਰ ਸ਼੍ਰੋਮਣੀ ਕਾਲੀਦਾਲ ਬਾਦਲ ਕਾਂਗਰਸ ਭਾਜਪਾ ਬਾਲਣ ਸਮਾਜਪਾਰਟੀ ਸਾਰਿਆਂ ਤਰ੍ਹਾਂ ਅੱਜ ਇਕੱਠੇ ਹੋਏ ਆ ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਤਾਰ ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਾਜ ਸਿੰਘ ਮਾਨ ਸਾਡਾ ਨਾ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ ਲਗਾਤਾਰ ਇਕ ਨਿਤ ਚਾਰ ਸਾਲ ਲਗਾਤਾਰ ਉਹ ਖੜ ਕੇ ਰੌਲਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਵੀ ਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਚੱਲਦੇ ਤੇ ਅੱਜ ਉਹ ਜੇ ਪਰਕਰ ਸਿੰਘ ਨੇ ਗੱਲ ਕੀਤੀ ਕਿ ਜੇ ਉਹਨੂੰ ਮਿਲਣ ਲਈ ਵੀ ਜਾਓਗੇ ਤਾਂ ਸ਼ਾਇਦ ਮਿਲਣ ਦਾ ਸਮਾਂ ਹੀ ਨਾ ਰਹੇ ਇਸ ਕਰਕੇ ਇਸਾਰੀਆਂ ਗੱਲਾਂ ਮੱਤਾਂ ਹੋਈਆਂ ਜੇ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚੇ ਆਪਾਂ 40 ਕਿਲੋ ਮਾਰ ਰਹੇ ਆ ਤਾਂ ਹੁਣੇ ਛੜਦ ਕੇ ਆਪਾਂ ਗੱਲਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ ਛੱਡੀ ਦਿਵੰਦੀ ਨੂੰ ਫਸਲਾਂ ਨੂੰ ਨਜ਼ਾਮ ਬਚਾਉਣ ਦੀ ਲੋ ਇਕ ਮੈਂ ਬੇਨਤੀ ਕਰਦਾ ਕਿ ਜਉਣਾ ਸਾਰਿਆਂ ਇਹਨਾਂ ਬੁੱਧੀਤ ਰਾਜ ਸਭਾ ਇੱਥੇ ਬੈਠ ਗਿਆ ਨੇ ਸასი ਵੀ ਘਟੋਕਟਾਪਾ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਜੇ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਨੂੰ ਸਮਾਂ ਲਈਏ ਹੋ ਸਕਦਾ ਜੇ ਉਹ ਮੰਨ ਜਾਣ ਤਾਂ ਘਟੋਕਟ ਨੂੰ ਰਾਹ ਤਾਂ ਇਹ ਨਾ ਬਚੂਗਾ ਅਸੀਂ ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਕਹਿੰਦੇ 15 ਸਤੰਬਰ ਨੂੰ ਬੰਨ੍ਹ ਮਾਰ ਦੇਣਾ ਅਨੰਦ ਪੰਨ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਨਹਿਰ ਵੀ ਬਣਾਉਣਾ ਚਾਹੁੰਦੇ ਹਾਂ ਕਿਉਂਕਿ ਇਹ ਮੁੱਦਾ ਨਾ ਸ਼ੈਰੀ ਦਾ ਨਾ ਪਿੰਡੂ ਦਾ ਨਾ ਹਿੰਦੂ ਦਾ ਸਿੱਖ ਦਾ ਮੁਗਲਮਾਨ ਦਾ ਹਰ ਇਨਸਾਨ ਦਾ ਮਸਲਾ ਹੈ ਪਾਣੀ ਬਿਨਾਂ ਕੋਈ ਇੱਥੇ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ ਹਰ ਇਨਸਾਨ ਨੂੰ ਕਿਹੜੀ ਮਰਜ਼ੀ ਪਾਰਟੀ ਐ ਸਿਹਰਾ ਧਰਮ ਦਾ ਬੰਦਾ ਉਹ ਮੁੱਕ ਕੇ ਇਸ ਮਸਲੇ ਦੇ ਜਿਉਂਦੇ ਆ ਕੇ ਲੜਿਆ ਜਾਵੇ ਪੰਨ ਦਾ ਕੋਈ ਚੱਕਰ ਨਹੀਂ ਬਣਦਾ ਕੱਲ ਨੂੰ 15 ਤਰੀਕਾ ਮਾਰ ਵੀ ਦਿੱਤੇ ਪਰ ਬੰਦ ਮਾਰ ਕੇ ਸਰਕਾਰ ਖਲਾਉ ਦੂ ਤਾਂ ਹੱਲ ਕੀ ਆ ਅਸੀਂ ਕਹਿੰਦੇ ਆ ਇਹਦਾ ਪੱਕੇ ਤੌਰ ਤੇ ਕੋਈ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜਿਹੜਾ ਸਗਾ ਲਈ ਜਿਹੜਾ ਹਲੇ ਪਾਣੀਾਂ ਵਿੱਚ ਪਾਇਆ ਜਾ ਰਿਹਾ ਬੰਦ ਹੋਣਾ ਚਾਹੀਦਾ ਤੋਂ ਮੈਂ ਵੀ ਬੇਨਤੀ ਕਰੂੰਗਾ ਜੇ ਸਾਹਿਬ ਤੋਂ ਹੋਣਾ ਵੱਖ-ਵੱਖ ਸਿਆਸੀ ਤਰ੍ਹਾਂ ਤਾਂ ਜੇ ਹੁਣ ਆਪਾਂ ਮੁਖਮਤ ਜਦੋਂ ਸਮਾ ਲਈਏ ਸਾਨੂੰ ਭਾਈ ਅਸੀਂ ਆਪ ਤੁਹਾਡੇ ਦੇ ਮਿਲਣਾ ਚਾਹੁੰਦੇ ਆ ਬਹੁਤ ਗੰਦੀ ਮਸਲਾ ਤੁਸ ਜੁੜਦੇ ਰਹੇ ਹੋ ਜੁੜਦੇ ਰਹੇ ਹੋ ਤੇ ਅੱਜ ਤੁਹਾਡੇ ਨੂੰ ਸਰਕਾਰ ਆ ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਉਂਦੀ ਆ ਜੇ ਐਮ ਜੀ ਜੀ ਬੈਠੇ ਆ ਇਹਨਾਂ ਕੋਲ ਇਹ ਪਹੁੰਚ ਕੀਤੀ ਇਹਨਾਂ ਨੇ ਸਵਾਲ ਵੀ ਚੱਕਿਆ ਫਰਕ ਸਿੰਘ ਵੀ ਬੋਲੇ ਪਰ ਸਪੀਕਰ ਸਾਹਿਬ ਨੇ ਬਿਠਾ ਦੇ ਵੀ ਨੇ ਜੀ ਤੁਸੀਂ ਬ੍ਰਾਂਡ ਸਰਕਾਰ ਕਮੇਟੀ ਬਣਾਈ ਹੋਈ ਆ ਉਹਦੇ ਤੁਸੀਂ ਮੈਂਬਰ ਹੋ ਜੀ ਤੁਸੀਂ ਉੱਤੇ ਗੱਲ ਕਰ ਸਕਦੇ ਜਾਨੇ ਐਡਾ ਮਹੱਤਵਪੂਰਨ ਮਸਲਾ ਐਡਾ ਖਤਰਨਾਕ ਅਸੀਂ ਨਿਸ਼ਾਨੇ ਪਹੁੰਚ ਚੁੱਕੇ ਆ ਜਾਂਚ ਚੁੱਕੇ ਆ ਪੰਜਾਬ ਮਰ ਰਿਹਾ ਪੰਜਾਬ ਕੈਂਸਰ ਕਾਲੀ ਪੀਡੀਏ ਨਾਲ ਪਰ ਉਸੇ ਬ੍ਰਾਂਡ ਸਰਕਾਰ ਦੇ ਵਿੱਚ ਚੱਲ ਕਰਨ ਦਾ ਵਿਚਾਰ ਹੈ ਸਮਾਂ ਬੀਤ ਰਿਹਾ ਹੈ। ਉਹ ਗੱਲ ਵੀ ਜਿਹੜੀ ਬੋਲ ਨਾਲ ਬਿਠਾ ਦਿੱਤਾ ਜਾਂਦਾ। ਠੀਕ ਹੈ ਜੀ ਮੇਰਾ ਖਿਆਲ ਹੈ ਸੁਵਿਧਾ ਇਹ ਕਿ ਆਪਾਂ ਨੂੰ ਜ਼ੂਰੇ ਦੇ ਉੱਤੇ ਅ ਲੋੜਕਾਂ ਤੇ ਚੈਹੀਦੀ ਹੈ ਤੇ ਸਾਰੇ ਆਪਾਂ ਕੱਚੇ ਹੋ ਕੇ ਇੱਕ ਵਾਰੀ ਉਪਕਮਤੀ ਤੇ ਪਹੁੰਚ ਸਕੀਏ ਪਰ ਉਹ ਲਾ ਦਿੱਤਾ ਜਾਵੇ। ਇਹ ਹੁਣ ਸਾਰੀਆਂ ਪਾਰਟੀਆਂ ਦੇ ਕੋਈ ਖਦ ਗਿਆ ਹੈ ਮਸਲਾ ਕਿ ਇਹਨਾਂ ਨੂੰ ਠੀਕ ਲੱਗੇਗਾ ਕਿ ਜ਼ੂਰ ਨਾਲ ਦੱਸਣਗੇ ਕਿ ਪਹਿਲਾ ਪੜਾਅ ਦੇ ਤੇ ਹੋ ਕੇ ਉਪਕਮਤੀ ਦਾ ਉਹ ਕਰਨਾ ਹੈ ਜਿਹੜੀ ਇਹ ਆਪਾਂ ਲੈ ਕੇ ਜੀ ਨੂੰ ਨਾ ਚਾਹਾਂ ਰਹੀ ਹੈ। ਹਾਂਜੀ ਸਵਾਲ ਆਪਾਂ ਲੈਣਿਆ ਦੀ